ਦੇਖੋ ਯਾਰ, ਦੁਨੀਆ ਦੇ ਦਿਨੋਂ ਦਿਨ ਕਿਵੇਂ ਦੇ ਹਾਲਾਤ ਹੁੰਦੇ ਜਾ ਰਹੇ ਆ। ਦੇਖੋ, ਇਹ ਕਿੰਨੇ ਕੁ ਸਾਲਾਂ ਦੀ ਕੁੜੀ ਹੋਊਗੀ ਤੇ ਕਿੰਨੇ ਸਾਲਾਂ ਦਾ ਮੁੰਡਾ ਹੋਊ। ਦੇਖੋ, ਦੋਨਾਂ ਦਾ ਸ਼ਗਨ ਪਿਆ ਰਿਹਾ, ਉਹ ਵੀ ਘਰਦਿਆਂ ਦੀ ਸਹਿਮਤੀ ਦੇ ਨਾਲ। ਯਾਰ, ਦਿਨੋਂ ਦਿਨ ਹਾਲਾਤ ਹੀ ਬਹੁਤ ਮਾੜੇ ਹੁੰਦੇ ਜਾ ਰਹੇ ਆ ਤੇ ਜੋ ਗ੍ਰੰਥਾਂ ਦੇ ਵਿੱਚ ਅਗਲਾ ਸਮਾਂ ਦੱਸਿਆ ਗਿਆ, ਉਹ ਤਾਂ ਇਹ ਤੋਂ ਵੀ ਜ਼ਿਆਦਾ ਭਿਆਨਕ ਆ, ਠੀਕ ਹੈ ਨਾ? ਤੇ ਗੁਰੂ ਸਾਹਿਬਾਨਾਂ ਨੇ, ਪੀਰ ਪੈਗੰਬਰਾਂ ਨੇ ਜੋ ਗੱਲਾਂ ਕਹੀਆਂ, ਸੱਚ ਹੋ ਰਹੀਆਂ। ਛੋਟੀਆਂ ਛੋਟੀਆਂ ਬੱਚੀਆਂ ਗਰਭਵਤੀ ਮਾਵਾਂ ਬਣਨਗੀਆਂ, ਉਹ ਗੱਲਾਂ ਸਾਬਤ ਹੋ ਰਹੀਆਂ ਤੇ ਦਿਨੋਂ ਦਿਨ ਸਮਾਂ ਚੇਂਜ ਹੁੰਦਾ ਜਾ ਰਿਹਾ। ਪਰਮਾਤਮਾ ਸਭ ਤੇ ਭਲੀ ਰੱਖੇ, ਸਭ ਦੇ ਉੱਤੇ ਮਿਹਰ ਰੱਖੇ, ਮਿਹਰ ਭਰਿਆ ਹੱਥ ਰੱਖੇ। ਸੱਚੇ ਪਾਤਸ਼ਾਹ ਨੂੰ ਬਚਾਉਣਾ ਚਾਹੀਦਾ। ਹਲ ਹੋ ਰਿਹਾ ਤਾਂ ਉਹਦੀ ਰਜ਼ਾ ਦੇ ਵਿੱਚ ਹੀ ਹੁੰਦਾ ਗਾ, ਸਮੇਂ ਅਨੁਸਾਰ।